ਕੀ ਪੈਸੇ ਨਾਲ ਇੱਕ ਗਰੀਬ ਦੇ ਜ਼ਮੀਰ ਨੂੰ ਮਾਪਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ? ਕੀ ਕਿਸੇ ਦੀ ਇਮਾਨਦਾਰੀ ਨੂੰ ਸੋਨੇ ਤੇ ਚਾਂਦੀ ਦੇ ਸਿੱਕਿਆਂ ਨਾਲ ਖਰੀਦਿਆ ਜਾ ਸਕਦਾ ਹੈ? ਅੱਜ ਦੀ ਕਹਾਣੀ ਇੱਕ ਅਰਬਪਤੀ ਬਾਰੇ ਹੈ ਜੋ ਦੌਲਤ ਦੇ ਪਹਾੜ ਤੇ ਇਕੱਲਾ ਬੈਠਾ ਹੈ ਤੇ ਉਸ ਲਈ ਦੁਨੀਆ ਦਾ ਹਰ ਵਿਅਕਤੀ ਵਿਕਾਊ ਹੈ, ਹਰ ਰਿਸ਼ਤਾ ਇੱਕ ਧੋਖਾ ਹੈ। ਅਤੇ ਇੱਕ ਵਿਧਵਾ ਬੇਸਹਾਰਾ ਨੌਕਰਾਣੀ ਦੀ ਹੈ, ਜਿਸ ਕੋਲ ਆਪਣੀ ਕਿਸਮਤ ਨੂੰ ਕੋਸਣ ਤੋਂ ਇਲਾਵਾ ਹੋਰ ਕੁਝ ਵੀ ਨਹੀਂ, ਪਰ ਉਸ ਦੀ ਸਭ ਤੋਂ ਵੱਡੀ ਸੰਪਤੀ ਉਸ ਦੀ ਇਮਾਨਦਾਰੀ ਹੈ। ਜਦੋਂ ਅਰਬਪਤੀ ਨੇ ਜਾਣ-ਬੁੱਝ ਕੇ ਆਪਣੀ ਤਿਜੋਰੀ, ਜੋ ਕਿ ਬਹੁਤ ਜ਼ਿਆਦਾ ਦੌਲਤ ਨਾਲ ਭਰੀ ਹੋਈ ਸੀ, ਨੌਕਰਾਣੀ ਦੇ ਸਾਹਮਣੇ ਖੁੱਲ੍ਹੀ ਛੱਡ ਦਿੱਤੀ, ਤਾਂ ਉਹ ਸਿਰਫ ਇੱਕ ਪ੍ਰੀਖਿਆ ਨਹੀਂ ਕਰਵਾ ਰਿਹਾ ਸੀ, ਉਹ ਆਪਣੇ ਵਿਸ਼ਵਾਸ ਦੀ ਵੀ ਪਰਖ ਕਰ ਰਿਹਾ ਸੀ ਕਿ ਹਰ ਮਨੁੱਖ ਲਾਲਚੀ ਹੁੰਦਾ ਹੈ। ਪਰ ਉਸ ਔਰਤ ਨੇ ਸੱਤ ਦਿਨਾਂ ਤੱਕ ਉਸ ਤਿਜੋਰੀ ਦੇ ਸਾਹਮਣੇ ਜੋ ਕੀਤਾ, ਉਹਨੇ ਨਾ ਸਿਰਫ ਅਮੀਰ ਵਿਅਕਤੀ ਦੇ ਹੰਕਾਰ ਨੂੰ, ਸਗੋਂ ਉਹਦੇ ਪੱਥਰ ਵਰਗੇ ਦਿਲ ਨੂੰ ਵੀ ਚਕਨਾਚੂਰ ਕਰ ਦਿੱਤਾ। ਉਸਨੇ ਅਜਿਹਾ ਕੀ ਕੀਤਾ ਸੀ? ਕੀ ਸੀ ਸਾਰੀ ਕਹਾਣੀ? ਪੂਰੀ ਕਹਾਣੀ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਦਿੱਲੀ ਦੇ ਇੱਕ ਬਹੁਤ ਵੱਡੇ ਘਰ ਵਿੱਚ ਰਾਜਵੀਰ ਸਿੰਘ ਰਠੌਰ ਨਾਮ ਦਾ ਵਿਅਕਤੀ ਰਹਿੰਦਾ ਹੈ। ਚਾਲੀ ਸਾਲਾਂ ਰਾਜਵੀਰ ਰਠੌਰ ਗਲੋਬਲ ਇੰਟਰਪ੍ਰਾਈਜ਼ਸ ਦਾ ਮਾਲਕ ਸੀ, ਇੱਕ ਸਾਮਰਾਜ ਜੋ ਸਟੀਲ ਤੋਂ ਲੈ ਕੇ ਸਾਫਟਵੇਅਰ ਤੱਕ ਹਰ ਚੀਜ਼ ਵਿੱਚ ਫੈਲਿਆ ਹੋਇਆ ਸੀ। ਰਾਜਵੀਰ ਦਾ ਨਾਮ ਵਪਾਰ ਦੀ ਦੁਨੀਆ ਵਿੱਚ ਇੱਕ ਅਲੱਗ ਹੀ ਥਾਂ ਤੇ ਸੀ। ਉਹ ਇੱਕ ਅਜਿਹਾ ਵਿਅਕਤੀ ਸੀ ਜੋ ਸੋਨੇ ਦੀ ਥਾਲੀ ਵਿੱਚ ਖਾਂਦਾ ਹੈ, ਪਰ ਉਸ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਦਾ ਸਵਾਦ ਨਹੀਂ ਸੀ। ਰਾਜਵੀਰ ਦੀ ਦੁਨੀਆ ਭਾਵੇਂ ਬਾਹਰੋਂ ਚਮਕਦਾਰ ਸੀ, ਪਰ ਅੰਦਰੋਂ ਓਨੀ ਹੀ ਖੋਖਲੀ ਤੇ ਹਨੇਰੀ। ਪੰਜ ਸਾਲ ਪਹਿਲਾਂ ਉਸ ਦੀ ਪਤਨੀ ਸੋਨੀਆ, ਜੋ ਕਿ ਇੱਕ ਮਸ਼ਹੂਰ ਸਮਾਜ ਸੇਵੀ ਸੀ, ਉਸਨੇ ਉਹਨੂੰ ਤਲਾਕ ਦੇ ਦਿੱਤਾ। ਤਲਾਕ ਤੋਂ ਬਾਅਦ ਸੋਨੀਆ ਰਾਜਵੀਰ ਦੀ ਅੱਧੀ ਦੌਲਤ ਲੈ ਗਈ, ਪਰ ਨਾਲ ਦੀ ਨਾਲ ਉਸ ਦਾ ਇਨਸਾਨਾਂ ਉੱਤੋਂ ਵਿਸ਼ਵਾਸ ਵੀ ਚੱਕਿਆ ਗਿਆ। ਸੋਨੀਆ ਨੇ ਰਾਜਵੀਰ ਨਾਲ ਪਿਆਰ ਲਈ ਨਹੀਂ, ਸਗੋਂ ਉਹਦੇ ਪੈਸੇ ਲਈ ਵਿਆਹ ਕੀਤਾ ਸੀ। ਸੋਨੀਆ ਦੇ ਇਸ ਵਿਸ਼ਵਾਸਘਾਤ ਨੇ ਰਾਜਵੀਰ ਨੂੰ ਧੁਰ ਅੰਦਰ ਤੱਕ ਤੋੜ ਦਿੱਤਾ ਸੀ। ਉਹ ਇੱਕ ਸ਼ੱਕੀ ਇਨਸਾਨ ਬਣ ਗਿਆ। ਉਸ ਦੇ ਲਈ ਹਰ ਕੋਈ ਸਵਾਰਥੀ ਸੀ ਤੇ ਹਰ ਕੋਈ ਵਿਕਾਊ, ਖਾਸ ਕਰਕੇ ਗਰੀਬ, ਜਿਨ੍ਹਾਂ ਬਾਰੇ ਉਹਨੂੰ ਇਹ ਵਿਸ਼ਵਾਸ ਸੀ ਕਿ ਉਹ ਪੈਸੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਰਾਜਵੀਰ ਦੇ ਬੰਗਲੇ ਵਿੱਚ ਦਰਜਨਾਂ ਨੌਕਰ ਸਨ, ਪਰ ਉਸਦੇ ਘਰ ਵਿੱਚ ਹਮੇਸ਼ਾ ਚੁੱਪ ਰਹਿੰਦੀ। ਰਾਜਵੀਰ ਕਿਸੇ ਤੇ ਵੀ ਭਰੋਸਾ ਨਹੀਂ ਸੀ ਕਰਦਾ। ਹਰ ਕੋਨੇ ਵਿੱਚ ਕੈਮਰੇ ਲੱਗੇ ਹੋਏ ਸੀ ਤੇ ਹਰ ਨੌਕਰ ਤੇ ਨਜ਼ਰ ਰੱਖਦਾ ਸੀ। ਰਾਜਵੀਰ ਦੇ ਬਿਲਕੁਲ ਉਲਟ ਦਿੱਲੀ ਦੇ ਦੂਜੇ ਪਾਸੇ ਜਮਨਾ ਨਦੀ ਦੇ ਪਾਰ ਇੱਕ ਗਰੀਬ ਬਸਤੀ, ਜਿਸ ਵਿੱਚ ਇੱਕ ਪਾਰਵਤੀ ਨਾਮ ਦੀ ਔਰਤ ਰਹਿੰਦੀ ਸੀ। ਪਾਰਵਤੀ ਤੀਹ ਸਾਲਾਂ ਦੀ ਵਿਧਵਾ ਔਰਤ ਸੀ। ਤਿੰਨ ਸਾਲ ਪਹਿਲਾਂ ਉਸ ਦਾ ਪਤੀ ਸ਼ੰਕਰ ਇੱਕ ਹਾਦਸੇ ਵਿੱਚ ਮਰ ਗਿਆ ਸੀ। ਸ਼ੰਕਰ ਭਾਵੇਂ ਗਰੀਬ ਸੀ, ਪਰ ਉਹ ਬਹੁਤ ਜ਼ਿਆਦਾ ਇਮਾਨਦਾਰ ਤੇ ਸਵੈਮਾਨੀ ਆਦਮੀ ਸੀ। ਉਸਨੇ ਪਾਰਵਤੀ ਨੂੰ ਹਮੇਸ਼ਾ ਹੀ ਸਤਿਕਾਰ ਤੇ ਪਿਆਰ ਦਿੱਤਾ। ਉਹ ਭਾਵੇਂ ਉਹਨੂੰ ਸਾਰੀਆਂ ਸਹੂਲਤਾਂ ਨਹੀਂ ਦੇ ਸਕਦਾ ਸੀ। ਉਸਦੇ ਜਾਣ ਦੇ ਮਗਰੋਂ ਪਾਰਵਤੀ ਪੂਰੀ ਤਰ੍ਹਾਂ ਨਾਲ ਟੁੱਟ ਗਈ। ਉਹਦਾ ਇੱਕੋ ਇੱਕ ਸਹਾਰਾ ਸੀ ਹੁਣ ਉਸਦਾ ਸੱਤ ਸਾਲਾਂ ਦਾ ਪੁੱਤ ਗੋਲੂ। ਪਾਰਵਤੀ ਨੇ ਕਦੇ ਕਿਸੇ ਤੋਂ ਮਦਦ ਨਹੀਂ ਮੰਗੀ। ਉਹਨੇ ਆਪਣੇ ਪਤੀ ਦੇ ਸਿਧਾਂਤਾਂ ਨੂੰ ਹੀ ਆਪਣੀ ਜ਼ਿੰਦਗੀ ਬਣਾ ਲਿਆ। ਪਤੀ ਦੀ ਮੌਤ ਤੋਂ ਬਾਅਦ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲੱਗ ਗਈ ਸੀ। ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ, ਭਾਂਡੇ ਧੋ ਕੇ ਤੇ ਸਫਾਈ ਕਰਕੇ ਆਪਣਾ ਤੇ ਆਪਣੇ ਪੁੱਤ ਦਾ ਢਿੱਡ ਭਰਦੀ।
ਉਹ ਸਾਰੇ ਦਿਨ ਵਿੱਚ ਪੰਜ ਘਰਾਂ ਵਿੱਚ ਕੰਮ ਕਰਦੀ ਸੀ ਤੇ ਜਦੋਂ ਸ਼ਾਮ ਨੂੰ ਥੱਕ ਹਾਰ ਕੇ ਆਪਣੇ ਘਰ ਵਾਪਸ ਆਉਂਦੀ ਤਾਂ ਗੋਲੂ ਦਾ ਚਿਹਰਾ ਦੇਖ ਕੇ ਉਹਦੀ ਸਾਰੀ ਥਕਾਵਟ ਲਹਿ ਜਾਂਦੀ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ, ਪਰ ਅਚਾਨਕ ਇੱਕ ਵਾਰ ਪਾਰਵਤੀ ਜਿਨ੍ਹਾਂ ਦੋ ਘਰਾਂ ਵਿੱਚ ਕੰਮ ਕਰਦੀ ਸੀ, ਉਹਨਾਂ ਦਾ ਪਰਿਵਾਰ ਇਹ ਸ਼ਹਿਰ ਛੱਡ ਕੇ ਦੂਜੇ ਸ਼ਹਿਰ ਵਿੱਚ ਜਾ ਕੇ ਸ਼ਿਫਟ ਹੋ ਗਿਆ ਸੀ। ਇਸ ਲਈ ਪਾਰਵਤੀ ਨੂੰ ਦੋ ਘਰਾਂ ਵਿੱਚ ਆਪਣਾ ਕੰਮ ਛੱਡਣਾ ਪੈ ਗਿਆ। ਪਰ ਉਹ ਬਹੁਤ ਦੁਖੀ ਸੀ। ਉਹਦੇ ਕੋਲ ਘਰ ਦਾ ਕਿਰਾਇਆ ਦੇਣ ਲਈ ਤੇ ਗੋਲੂ ਦੀ ਫੀਸ ਭਰਨ ਲਈ ਪੈਸੇ ਨਹੀਂ ਸਨ। ਇਸ ਲਈ ਉਹਨੇ ਹੋਰ ਕੰਮ ਲੱਭਣਾ ਸ਼ੁਰੂ ਕਰ ਦਿੱਤਾ। ਕਿਸੇ ਨੇ ਉਸ ਨੂੰ ਰਠੌਰ ਪੈਲਸ ਬਾਰੇ ਦੱਸਿਆ, ਜਿੱਥੇ ਕਾਮਿਆਂ ਦੀ ਹਮੇਸ਼ਾ ਹੀ ਲੋੜ ਹੁੰਦੀ ਹੈ ਤੇ ਤਨਖਾਹ ਵੀ ਚੰਗੀ ਦਿੰਦੇ ਹੈ। ਇਸ ਬਾਰੇ ਸੁਣ ਕੇ ਪਾਰਵਤੀ ਅਗਲੇ ਹੀ ਦਿਨ ਰਾਜਵੀਰ ਦੇ ਬੰਗਲੇ ਦੇ ਸਾਹਮਣੇ ਜਾ ਕੇ ਪਹੁੰਚ ਜਾਂਦੀ ਹੈ। ਉੱਥੋਂ ਦਾ ਸਿਕਿਉਰਿਟੀ ਗਾਰਡ ਉਸ ਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਦਾ ਹੈ, ਪਰ ਪਾਰਵਤੀ ਦੀਆਂ ਅੱਖਾਂ ਵਿੱਚ ਨਿਮਰਤਾ ਤੇ ਮਾਸੂਮੀਅਤ ਸੀ। ਉਹ ਗਾਰਡ ਨੂੰ ਕਹਿੰਦੀ ਹੈ ਕਿ ਮੈਂ ਇੱਥੇ ਕੰਮ ਲਈ ਪੁੱਛਣ ਆਈ ਹਾਂ। ਗਾਰਡ ਉਸ ਤੇ ਤਰਸ ਖਾਂਦਾ ਹੈ ਅਤੇ ਉਸ ਨੂੰ ਰਾਜਵੀਰ ਦੇ ਬੰਗਲੇ ਦਾ ਸਾਰਾ ਕੰਮ ਦੇਖਣ ਵਾਲੀ ਮੈਨੇਜਰ ਮਿਸ ਪੂਜਾ ਕੋਲ ਭੇਜ ਦਿੰਦਾ ਹੈ। ਮਿਸ ਪੂਜਾ ਉਸ ਤੋਂ ਕਈ ਸਵਾਲ ਪੁੱਛਦੀ ਹੈ। ਪਾਰਵਤੀ ਬਿਨਾਂ ਕਿਸੇ ਝਿਜਕ ਦੇ ਸਾਰਾ ਕੁਝ ਸੱਚ-ਸੱਚ ਦੱਸ ਦਿੰਦੀ ਹੈ। ਉਸ ਦੀ ਇਮਾਨਦਾਰੀ ਤੋਂ ਮਿਸ ਪੂਜਾ ਬਹੁਤ ਪ੍ਰਭਾਵਿਤ ਹੁੰਦੀ ਹੈ। ਉਹ ਉਸ ਨੂੰ ਇੱਕ ਸਫਾਈ ਕਰਮਚਾਰੀ ਵਜੋਂ ਨੌਕਰੀ ਤੇ ਰੱਖ ਲੈਂਦੀ ਹੈ। ਪਾਰਵਤੀ ਦੀ ਜ਼ਿੰਦਗੀ ਹੁਣ ਉਸ ਦਿਨ ਤੋਂ ਬਦਲਣ ਲੱਗਦੀ ਹੈ। ਉਹ ਹਰ ਰੋਜ਼ ਸਵੇਰੇ ਉਸ ਮਹਿਲ ਵਰਗੇ ਘਰ ਵਿੱਚ ਆਉਂਦੀ, ਦੇਰ ਸ਼ਾਮ ਤੱਕ ਕੰਮ ਕਰਦੀ। ਉਸਨੇ ਆਪਣੀ ਡਿਊਟੀ ਲਗਨ ਤੇ ਸਖਤ ਮਿਹਨਤ ਨਾਲ ਨਿਭਾਈ। ਕੁਝ ਹੀ ਹਫ਼ਤਿਆਂ ਵਿੱਚ ਉਹ ਮਿਸ ਪੂਜਾ ਦੀ ਸਭ ਤੋਂ ਭਰੋਸੇਮੰਦ ਕਰਮਚਾਰੀ ਬਣ ਗਈ। ਉਸਨੇ ਕਦੇ ਵੀ ਕਿਸੇ ਵੀ ਸਮਾਨ ਨੂੰ ਨਾ ਛੂਹਿਆ ਤੇ ਨਾ ਹੀ ਬੇਲੋੜਾ ਬੋਲਿਆ, ਬਸ ਸਿਰ ਝੁਕਾ ਕੇ ਆਪਣਾ ਕੰਮ ਜਾਰੀ ਰੱਖਿਆ। ਰਾਜਵੀਰ ਵੀ ਇਹ ਨਵੀਂ ਨੌਕਰਾਣੀ ਨੂੰ ਦੇਖਦਾ ਰਹਿੰਦਾ ਸੀ। ਉਹ ਕੈਮਰਿਆਂ ਵਿੱਚ ਦੇਖਦਾ ਕਿ ਕਿਵੇਂ ਇਹ ਦੂਜਿਆਂ ਵਾਂਗ ਗੱਲਾਂ ਕਰਨ ਵਿੱਚ ਆਪਣਾ ਸਮਾਂ ਬਰਬਾਦ ਨਹੀਂ ਕਰਦੀ ਤੇ ਇਹਦੇ ਚਿਹਰੇ ਤੇ ਇੱਕ ਅਜੀਬ ਜਿਹੀ ਸ਼ਾਂਤੀ ਹੈ। ਇਹ ਗਰੀਬ ਤੇ ਬੇਵੱਸ ਸੀ, ਪਰ ਫਿਰ ਵੀ ਉਹਦੀਆਂ ਅੱਖਾਂ ਵਿੱਚ ਕੋਈ ਲਾਲਚ ਨਹੀਂ ਸੀ। ਰਾਜਵੀਰ ਦਾ ਸ਼ੱਕੀ ਮਨ ਇਸ ਬੁਝਾਰਤ ਨੂੰ ਹੱਲ ਕਰਨਾ ਚਾਹੁੰਦਾ ਸੀ। ਉਸਨੇ ਸੋਚਿਆ ਵੀ ਇਹ ਵੀ ਦੂਜਿਆਂ ਵਾਂਗ ਹੀ ਹੈ, ਬਸ ਮੌਕੇ ਦੀ ਉਡੀਕ ਕਰ ਰਹੀ ਹੈ। ਪਾਰਵਤੀ ਨੇ ਹੁਣ ਦੂਜੇ ਘਰਾਂ ਦਾ ਕੰਮ ਛੱਡ ਦਿੱਤਾ ਸੀ। ਇੱਕ ਦਿਨ ਰਾਜਵੀਰ ਪਾਰਵਤੀ ਦੀ ਇਮਾਨਦਾਰੀ ਨੂੰ ਪਰਖਣ ਦਾ ਫੈਸਲਾ ਕਰਦਾ ਹੈ। ਉਸਦੇ ਬੈੱਡਰੂਮ ਵਿੱਚ ਇੱਕ ਬਹੁਤ ਹੀ ਵੱਡੀ ਵਿਸ਼ਾਲ ਲੋਹੇ ਦੀ ਤਿਜੋਰੀ ਸੀ। ਇਸ ਤਿਜੋਰੀ ਵਿੱਚ ਉਹ ਅਕਸਰ ਹੀ ਆਪਣੇ ਬਹੁਤ ਜ਼ਰੂਰੀ ਕਾਗਜ਼, ਲੱਖਾਂ ਰੁਪਏ ਨਗਦ ਤੇ ਕੁਝ ਸੋਨੇ ਦੇ ਗਹਿਣੇ ਰੱਖਦਾ ਸੀ। ਇਸ ਕਮਰੇ ਦੀ ਸਫਾਈ ਸਿਰਫ ਮਿਸ ਪੂਜਾ ਜਾਂ ਉਸ ਦੀ ਕੋਈ ਸਭ ਤੋਂ ਭਰੋਸੇਯੋਗ ਨੌਕਰਾਣੀ ਦੁਆਰਾ ਹੀ ਕੀਤੀ ਜਾਂਦੀ ਸੀ। ਹੁਣ ਇਹ ਜ਼ਿੰਮੇਵਾਰੀ ਪਾਰਵਤੀ ਤੇ ਆ ਗਈ ਸੀ। ਇੱਕ ਸਵੇਰੇ ਰਾਜਵੀਰ ਨੇ ਤਿਜੋਰੀ ਵਿੱਚ ਨਗਦੀ ਦੇ ਹੋਰ ਬੰਡਲ ਲਿਆ ਕੇ ਰੱਖ ਦਿੱਤੇ। ਨੋਟਾਂ ਦੇ ਬੰਡਲ, ਸੋਨੇ ਦੇ ਗਹਿਣੇ ਸਾਫ਼-ਸਾਫ਼ ਦਿਖਾਈ ਦੇ ਰਹੇ ਸਨ। ਫਿਰ ਉਹਨੇ ਤਿਜੋਰੀ ਦਾ ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹਾ ਛੱਡ ਦਿੱਤਾ, ਬਸ ਇੰਨਾ ਕਿ ਅੰਦਰਲੀ ਦੌਲਤ ਬਾਹਰੋਂ ਸਾਫ਼-ਸਾਫ਼ ਨਜ਼ਰ ਆ ਜਾਵੇ। ਉਹਨੇ ਦਰਵਾਜ਼ਾ ਬੰਦ ਨਾ ਕੀਤਾ।
ਉਸਨੇ ਮਿਸ ਪੂਜਾ ਨੂੰ ਫੋਨ ਕੀਤਾ ਤੇ ਦੱਸਿਆ ਕਿ ਉਹ ਇੱਕ ਹਫ਼ਤੇ ਲਈ ਸ਼ਹਿਰ ਤੋਂ ਬਾਹਰ ਜਾ ਰਿਹਾ ਹੈ ਤੇ ਉਹਦੇ ਬੈੱਡਰੂਮ ਦੀ ਹਰ ਰੋਜ਼ ਚੰਗੀ ਤਰ੍ਹਾਂ ਸਫਾਈ ਕਰਨੀ ਜ਼ਰੂਰੀ ਹੈ। ਉਸਨੇ ਇਹ ਜ਼ਿੰਮੇਵਾਰੀ ਖਾਸ ਤੌਰ 'ਤੇ ਪਾਰਵਤੀ ਨੂੰ ਸੌਂਪ ਦਿੱਤੀ। ਹੁਣ ਪਾਰਵਤੀ ਦੀ ਪ੍ਰੀਖਿਆ ਸ਼ੁਰੂ ਹੋ ਚੁੱਕੀ ਸੀ। ਪਹਿਲੇ ਦਿਨ ਜਦੋਂ ਪਾਰਵਤੀ ਸਫਾਈ ਕਰਨ ਆਉਂਦੀ ਹੈ ਤਾਂ ਉਹ ਦੇਖਦੀ ਹੈ ਕਿ ਤਿਜੋਰੀ ਖੁੱਲ੍ਹੀ ਪਈ ਹੈ। ਇੱਕ ਪਲ ਲਈ ਉਹਦਾ ਸਾਹ ਹੀ ਰੁਕ ਗਿਆ। ਨੋਟਾਂ ਦੇ ਬੰਡਲ, ਅੰਦਰ ਚਮਕਦੇ ਸੋਨੇ ਦੇ ਗਹਿਣੇ ਉਹਨੂੰ ਹੈਰਾਨ ਕਰ ਦਿੰਦੇ ਹਨ। ਉਹਦਾ ਪਹਿਲਾ ਵਿਚਾਰ ਇਹ ਆਉਂਦਾ ਹੈ ਕਿ ਸ਼ਾਇਦ ਮਾਲਕ ਕਾਹਲੀ ਵਿੱਚ ਇਹਨੂੰ ਬੰਦ ਕਰਨਾ ਭੁੱਲ ਗਿਆ। ਉਹਨੂੰ ਡਰ ਸੀ ਕਿ ਜੇ ਕੁਝ ਚੋਰੀ ਹੋ ਗਿਆ ਤਾਂ ਉਹਨੂੰ ਹੀ ਦੋਸ਼ੀ ਮੰਨਿਆ ਜਾਵੇਗਾ। ਉਸਨੇ ਆਲੇ-ਦੁਆਲੇ ਦੇਖਿਆ, ਕਮਰੇ ਵਿੱਚ ਕੋਈ ਨਹੀਂ ਸੀ। ਝਿਜਕਦੇ ਹੋਏ ਉਹਨੇ ਤਿਜੋਰੀ ਦਾ ਦਰਵਾਜ਼ਾ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਉਹਨੂੰ ਅਹਿਸਾਸ ਹੋਇਆ ਕਿ ਉਹਨੂੰ ਮਾਲਕ ਦੀ ਕਿਸੇ ਵੀ ਚੀਜ਼ ਨੂੰ ਛੂਹਣ ਦਾ ਕੋਈ ਅਧਿਕਾਰ ਨਹੀਂ। ਉਹ ਤੁਰੰਤ ਜਾ ਕੇ ਮਿਸ ਪੂਜਾ ਨੂੰ ਦੱਸਣ ਦਾ ਫੈਸਲਾ ਕਰਦੀ ਹੈ। ਉਹ ਝੱਟ ਦੇਣੇ ਕਮਰੇ ਵਿੱਚੋਂ ਬਾਹਰ ਨਿਕਲਦੀ ਹੈ ਤੇ ਮਿਸ ਪੂਜਾ ਕੋਲ ਭੱਜ ਕੇ ਜਾਂਦੀ ਹੈ। ਪਰ ਰਾਜਵੀਰ ਨੇ ਮਿਸ ਪੂਜਾ ਨੂੰ ਪਹਿਲਾਂ ਹੀ ਸਭ ਕੁਝ ਦੱਸ ਦਿੱਤਾ ਸੀ। ਉਹਨੇ ਸਖਤੀ ਨਾਲ ਹਦਾਇਤ ਦਿੱਤੀ ਸੀ ਕਿ ਉਹ ਇਸ ਬਾਰੇ ਕੁਝ ਨਾ ਕਰੇ। ਮਿਸ ਪੂਜਾ ਨੇ ਪਾਰਵਤੀ ਦੀ ਗੱਲ ਸੁਣ ਲਈ ਤੇ ਉਹਨੂੰ ਝਿੜਕ ਕੇ ਕਿਹਾ, "ਆਪਣਾ ਕੰਮ ਕਰ, ਬੇਲੋੜੀ ਚੀਜ਼ਾਂ ਵੱਲ ਧਿਆਨ ਦੇਣ ਦੀ ਕੋਈ ਲੋੜ ਨਹੀਂ। ਸਾਹਿਬ ਨੂੰ ਪਤਾ ਹੈ ਕਿ ਉਹਨੇ ਕੀ ਕੀਤਾ ਹੈ। ਬਸ ਉਹੀ ਕਰ ਜਿਸ ਲਈ ਤੈਨੂੰ ਕੰਮ 'ਤੇ ਰੱਖਿਆ ਗਿਆ ਹੈ।" ਹੁਣ ਪਾਰਵਤੀ ਚੁੱਪਚਾਪ ਵਾਪਸ ਆ ਗਈ। ਉਹਦਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਉਹਨੇ ਜਲਦੀ ਨਾਲ ਕਮਰਾ ਸਾਫ਼ ਕੀਤਾ ਤੇ ਚਲੀ ਗਈ। ਉਹਨੇ ਤਿਜੋਰੀ ਵੱਲ ਮੁੜ ਕੇ ਵੇਖਿਆ ਵੀ ਨਹੀਂ। ਰਾਜਵੀਰ, ਜੋ ਸ਼ਹਿਰ ਤੋਂ ਬਾਹਰ ਨਹੀਂ ਗਿਆ ਸੀ, ਉਹ ਆਪਣੇ ਫਾਰਮ ਹਾਊਸ ਵਿੱਚ ਬੈਠਾ ਇਹ ਸਭ ਕੁਝ ਲਾਈਵ ਦੇਖ ਰਿਹਾ ਸੀ। ਅਗਲੇ ਦੋ ਤੇ ਤਿੰਨ ਦਿਨ ਲਗਾਤਾਰ ਇਹੀ ਸਭ ਕੁਝ ਵਾਪਰਦਾ ਰਹਿੰਦਾ ਹੈ। ਪਾਰਵਤੀ ਕਮਰੇ ਵਿੱਚ ਆਉਂਦੀ ਹੈ, ਆਪਣਾ ਕੰਮ ਕਰਦੀ ਹੈ ਤੇ ਚਲੀ ਜਾਂਦੀ ਹੈ। ਉਸਨੇ ਸਿਰ ਚੁੱਕ ਕੇ ਕਦੇ ਤਿਜੋਰੀ ਵੱਲ ਦੇਖਿਆ ਹੀ ਨਹੀਂ। ਰਾਜਵੀਰ ਹਰ ਰੋਜ਼ ਉਹਨੂੰ ਦੇਖਦਾ ਹੈ। ਇਹ ਸਭ ਕੁਝ ਦੇਖ ਕੇ ਉਹਨੂੰ ਇੱਕ ਅਜੀਬ ਜਿਹੀ ਬੇਚੈਨੀ ਹੋਣ ਲੱਗਦੀ ਹੈ ਕਿ ਇਹ ਕੁੜੀ ਸੱਚਮੁੱਚ ਇੰਨੀ ਇਮਾਨਦਾਰ ਹੈ ਜਾਂ ਕਿਸੇ ਵੱਡੇ ਮੌਕੇ ਦੀ ਉਡੀਕ ਕਰ ਰਹੀ ਹੈ। ਪੰਜਵੇਂ ਦਿਨ ਪਾਰਵਤੀ ਜਦੋਂ ਆਪਣਾ ਕੰਮ ਕਰ ਰਹੀ ਸੀ ਤਾਂ ਉਸ ਸਮੇਂ ਉਹਨੂੰ ਗੁਆਂਢੀ ਫੋਨ ਕਰਦੇ ਨੇ ਤੇ ਦੱਸਦੇ ਹੈ ਕਿ ਉਸ ਦਾ ਪੁੱਤ ਖੇਡਦੇ ਸਮੇਂ ਪੌੜੀਆਂ ਤੋਂ ਡਿੱਗ ਪਿਆ ਤੇ ਉਹਦੇ ਸਿਰ ਵਿੱਚ ਗੰਭੀਰ ਸੱਟ ਲੱਗੀ ਹੈ ਅਤੇ ਉਹਨਾਂ ਨੇ ਗੋਲੂ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਹੈ। ਇਹ ਸੁਣ ਕੇ ਪਾਰਵਤੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਸਨ। ਉਹ ਮਿਸ ਪੂਜਾ ਤੋਂ ਛੁੱਟੀ ਲੈਂਦੀ ਹੈ ਤੇ ਜਲਦੀ ਨਾਲ ਹਸਪਤਾਲ ਪਹੁੰਚ ਜਾਂਦੀ ਹੈ। ਹਸਪਤਾਲ ਵਿੱਚ ਜਾਂਦੀ ਹੈ ਤਾਂ ਡਾਕਟਰ ਉਹਨੂੰ ਦੱਸਦੇ ਨੇ ਕਿ ਗੋਲੂ ਦੇ ਸਿਰ ਵਿੱਚ ਖੂਨ ਦਾ ਇੱਕ ਕਤਰਾ ਜੰਮ ਗਿਆ ਹੈ, ਉਸ ਨੂੰ ਤੁਰੰਤ ਆਪਰੇਸ਼ਨ ਦੀ ਲੋੜ ਹੈ। ਉਹ ਉਸ ਨੂੰ ਕਿਸੇ ਵੱਡੇ ਪ੍ਰਾਈਵੇਟ ਹਸਪਤਾਲ ਵਿੱਚ ਲਿਜਾਣ ਦੀ ਸਲਾਹ ਦਿੰਦੇ ਨੇ ਤੇ ਕਹਿੰਦੇ ਨੇ ਕਿ ਆਪਰੇਸ਼ਨ ਵਿੱਚ ਘੱਟੋ-ਘੱਟ ਇੱਕ ਲੱਖ ਦਾ ਖਰਚ ਆਵੇਗਾ। ਪਾਰਵਤੀ ਨੇ ਆਪਣੀ ਪੂਰੀ ਜ਼ਿੰਦਗੀ ਵਿੱਚ ਕਦੇ ਵੀ ਇੰਨੇ ਪੈਸੇ ਇਕੱਠੇ ਨਹੀਂ ਸੀ ਦੇਖੇ। ਉਹ ਫਰਸ਼ 'ਤੇ ਬੈਠ ਗਈ ਤੇ ਰੋਣ ਲੱਗ ਗਈ। ਉਹ ਸੋਚਣ ਲੱਗਦੀ ਹੈ ਕਿ ਇੰਨੇ ਪੈਸੇ ਕਿੱਥੋਂ ਆਉਣਗੇ। ਉਹਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ।
ਅਗਲੇ ਦਿਨ ਜਦੋਂ ਉਹ ਕੰਮ ਤੇ ਜਾਂਦੀ ਹੈ ਤਾਂ ਉਸ ਦੀਆਂ ਅੱਖਾਂ ਰੋਣ ਨਾਲ ਸੁੱਜੀਆਂ ਪਈਆਂ ਸਨ ਤੇ ਉਹਦਾ ਚਿਹਰਾ ਫਿੱਕਾ ਪੈ ਗਿਆ ਸੀ। ਉਹ ਆਪਣੇ ਪੁੱਤ ਦੀ ਜਾਨ ਨੂੰ ਹਰ ਕੀਮਤ ਤੇ ਬਚਾਉਣਾ ਚਾਹੁੰਦੀ ਸੀ। ਮਿਸ ਪੂਜਾ ਕੋਲੋਂ ਉਹ ਪਹਿਲਾਂ ਕੁਝ ਪੈਸੇ ਮੰਗਦੀ ਹੈ, ਪਰ ਮਿਸ ਪੂਜਾ ਨਿਯਮਾਂ ਦਾ ਹਵਾਲਾ ਦੇ ਕੇ ਇਨਕਾਰ ਕਰ ਦਿੰਦੀ ਹੈ। ਉਹ ਦੂਜੇ ਨੌਕਰਾਂ ਨੂੰ ਵੀ ਬੇਨਤੀ ਕਰਦੀ ਹੈ, ਪਰ ਕਿਸੇ ਕੋਲੇ ਇੰਨੇ ਪੈਸੇ ਨਹੀਂ ਸਨ। ਉਹ ਪੂਰੀ ਤਰ੍ਹਾਂ ਨਾਲ ਨਿਰਾਸ਼ ਹੋ ਜਾਂਦੀ ਹੈ। ਇੱਕ ਵਾਰੀ ਉਹਨੂੰ ਖੁੱਲ੍ਹੀ ਹੋਈ ਤਿਜੋਰੀ ਬਾਰੇ ਯਾਦ ਆਉਂਦਾ ਹੈ। ਜਿਵੇਂ ਹੀ ਉਹ ਕੰਬਦੇ ਹੋਏ ਹੱਥਾਂ ਨਾਲ ਬੈੱਡਰੂਮ ਵਿੱਚ ਦਾਖਲ ਹੁੰਦੀ ਹੈ ਤਾਂ ਉਸ ਨੂੰ ਇਹ ਤਿਜੋਰੀ ਹੀ ਆਪਣੇ ਪੁੱਤ ਦੀ ਜਾਨ ਬਚਾਉਣ ਦਾ ਇੱਕੋ ਇੱਕ ਰਸਤਾ ਨਜ਼ਰ ਆ ਰਹੀ ਸੀ। ਅੰਦਰ ਪਏ ਨੋਟਾਂ ਦੇ ਬੰਡਲ ਉਹਨੂੰ ਇਸ਼ਾਰਾ ਕਰ ਰਹੇ ਸਨ। ਉਸ ਦੇ ਅੰਦਰ ਇੱਕ ਅਜੀਬ ਜਿਹੀ ਜੰਗ ਸ਼ੁਰੂ ਹੋ ਗਈ। ਇੱਕ ਪਾਸੇ ਕਦਰਾਂ ਕੀਮਤਾਂ ਤੇ ਇਮਾਨਦਾਰੀ ਤੇ ਦੂਜੇ ਪਾਸੇ ਉਹਦੇ ਪੁੱਤ ਦੀ ਜਾਨ। ਉਹਦਾ ਹੱਥ ਇੱਕ ਪਲ ਲਈ ਤਿਜੋਰੀ ਵੱਲ ਵਧਿਆ, ਪਰ ਫਿਰ ਪਤਾ ਨਹੀਂ ਉਹਦੇ ਦਿਮਾਗ ਵਿੱਚ ਕੀ ਆਇਆ, ਉਹਨੇ ਆਪਣਾ ਹੱਥ ਪਿੱਛੇ ਖਿੱਚ ਲਿਆ। ਉਹ ਸੋਚਣ ਲੱਗਦੀ ਹੈ ਕਿ ਜੇ ਮੈਂ ਆਪਣੀ ਇਮਾਨਦਾਰੀ ਦਾਅ ਤੇ ਲਾ ਕੇ ਆਪਣੇ ਪੁੱਤ ਨੂੰ ਬਚਾ ਵੀ ਲਵਾਂਗੀ ਤਾਂ ਉਹ ਸਾਰੀ ਉਮਰ ਆਪਣੇ ਪੁੱਤ ਨੂੰ ਕੀ ਮੂੰਹ ਦਿਖਾਊਗੀ? ਉਹ ਆਪਣੇ ਪੁੱਤ ਨੂੰ ਇਮਾਨਦਾਰੀ ਦਾ ਸਬਕ ਕਿਵੇਂ ਸਿਖਾਊਗੀ? ਉਹ ਸੋਚਣ ਲੱਗਦੀ ਹੈ ਕਿ ਇਹੋ ਜਿਹੀ ਜ਼ਿੰਦਗੀ ਤਾਂ ਮੌਤ ਤੋਂ ਵੀ ਭੈੜੀ ਹੋਊਗੀ। ਉਸ ਦੀਆਂ ਅੱਖਾਂ ਦੇ ਸਾਹਮਣੇ ਉਹਦੇ ਪੁੱਤ ਦਾ ਚਿਹਰਾ ਆ ਗਿਆ। ਉਹ ਸੋਚਣ ਲੱਗਦੀ ਹੈ ਕਿ ਜੇ ਮੈਂ ਅੱਜ ਆਪਣੇ ਮਾਲਕ ਨੂੰ ਧੋਖਾ ਦੇ ਦਿੱਤਾ ਤਾਂ ਮੈਂ ਆਪਣੇ ਆਪ ਨਾਲ ਨਜ਼ਰਾਂ ਮਿਲਾਉਣ ਦੇ ਕਾਬਲ ਨਹੀਂ ਰਵਾਂਗੀ। ਮੈਂ ਆਪਣੇ ਪੁੱਤ ਨੂੰ ਇਮਾਨਦਾਰੀ ਦਾ ਕਿਵੇਂ ਸਬਕ ਸਿਖਾਵਾਂਗੀ? ਮੈਂ ਆਪਣੇ ਪੁੱਤ ਦੀ ਜਾਨ ਬਚਾਉਣ ਲਈ ਚੋਰ ਨਹੀਂ ਬਣ ਸਕਦੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਜ਼ਮੀਨ ਤੇ ਬੈਠ ਕੇ ਹੀ ਰੋਣ ਲੱਗ ਗਈ। ਫਿਰ ਉਹਨੇ ਤਿਜੋਰੀ ਵੱਲ ਦੇਖਿਆ ਹੀ ਨਹੀਂ। ਉਹਨੇ ਫੈਸਲਾ ਕੀਤਾ ਕਿ ਕੁਝ ਵੀ ਹੋ ਜੇ, ਉਹ ਚੋਰੀ ਨਹੀਂ ਕਰੂਗੀ। ਉਹ ਉੱਠੀ, ਆਪਣਾ ਕੰਮ ਕਰਨ ਲੱਗ ਗਈ। ਅੱਜ ਉਹਨੇ ਤਿਜੋਰੀ ਨੂੰ ਛੋਹਿਆ ਵੀ ਨਹੀਂ। ਰਾਜਵੀਰ, ਜੋ ਗੁਪਤ ਕੈਮਰੇ ਰਾਹੀਂ ਇਹ ਸਭ ਕੁਝ ਦੇਖ ਰਿਹਾ ਸੀ, ਉਹ ਆਪਣੀ ਕੁਰਸੀ ਤੇ ਜੰਮ ਹੀ ਗਿਆ। ਉਸਨੇ ਪਾਰਵਤੀ ਦੀ ਬੇਵਸੀ ਦੇਖੀ। ਰਾਜਵੀਰ ਨੂੰ ਪਾਰਵਤੀ ਦੇ ਹਾਲਾਤਾਂ ਬਾਰੇ ਪਤਾ ਸੀ। ਉਹਨੂੰ ਪਤਾ ਸੀ ਕਿ ਆਪਣੇ ਪੁੱਤ ਦੀ ਜਾਨ ਬਚਾਉਣ ਲਈ ਉਹਨੂੰ ਪੈਸੇ ਦੀ ਲੋੜ ਹੈ, ਪਰ ਫਿਰ ਵੀ ਉਹਨੇ ਕੋਈ ਚੋਰੀ ਨਹੀਂ ਕੀਤੀ। ਇਹ ਸਭ ਕੁਝ ਦੇਖ ਕੇ ਅੱਜ ਪਹਿਲੀ ਵਾਰ ਉਸ ਦਾ ਸਾਰਾ ਭਰਮ ਟੁੱਟ ਗਿਆ। ਉਸ ਨੂੰ ਆਪਣੇ ਆਪ ਤੋਂ ਨਫ਼ਰਤ ਹੋ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਅਗਲੇ ਦਿਨ ਜਦੋਂ ਪਾਰਵਤੀ ਕੰਮ ਤੇ ਆਈ ਤਾਂ ਉਹ ਇੱਕ ਜਿੰਦਾ ਲਾਸ਼ ਦੀ ਤਰ੍ਹਾਂ ਸੀ। ਚੁੱਪਚਾਪ ਆਪਣਾ ਕੰਮ ਕਰ ਰਹੀ ਸੀ ਅਤੇ ਜਿਵੇਂ ਉਸਨੇ ਉਮੀਦ ਹੀ ਗਵਾ ਦਿੱਤੀ ਹੋਵੇ ਆਪਣੇ ਪੁੱਤ ਨੂੰ ਬਚਾਉਣ ਦੀ। ਕੰਮ ਕਰਕੇ ਜਦੋਂ ਉਹ ਵਾਪਸ ਜਾਣ ਲੱਗੀ ਤਾਂ ਮਿਸ ਪੂਜਾ ਨੇ ਉਸ ਨੂੰ ਰੋਕ ਲਿਆ। ਉਸਨੇ ਦੱਸਿਆ ਕਿ ਰਾਜਵੀਰ ਸਰ ਵਾਪਸ ਆ ਗਏ ਹਨ ਤੇ ਉਹ ਤੁਹਾਨੂੰ ਆਪਣੇ ਕਮਰੇ ਵਿੱਚ ਬੁਲਾ ਰਹੇ ਨੇ। ਜਦੋਂ ਪਾਰਵਤੀ ਮਿਸ ਪੂਜਾ ਦੀ ਇਹ ਗੱਲ ਸੁਣਦੀ ਹੈ ਤਾਂ ਉਹ ਡਰ ਜਾਂਦੀ ਹੈ। ਉਸ ਨੂੰ ਇਹ ਲੱਗਿਆ ਜਿਵੇਂ ਉਸ ਤੋਂ ਕੋਈ ਗਲਤੀ ਹੋ ਗਈ ਹੋਵੇ ਤੇ ਰਾਜਵੀਰ ਸਰ ਉਸ ਨੂੰ ਕੋਈ ਸਜ਼ਾ ਦੇਣ ਲਈ ਤਿਆਰ ਹੋਣ। ਉਹ ਡਰਦੀ ਹੋਈ ਰਾਜਵੀਰ ਸਰ ਦੇ ਕਮਰੇ ਵੱਲ ਜਾਣ ਲੱਗਦੀ ਹੈ।
ਪਰ ਉਹ ਇਹ ਨਹੀਂ ਜਾਣਦੀ ਸੀ ਕਿ ਅੱਜ ਉਹਦੀ ਜਿੱਤ ਹੋਈ ਹੈ ਤੇ ਰਾਜਵੀਰ ਹਾਰ ਗਿਆ ਹੈ। ਕਮਰੇ ਵਿੱਚ ਜਾਂਦੇ ਸਮੇਂ ਉਸ ਦੇ ਦਿਮਾਗ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸਨ। ਉਹ ਝਿਜਕਦੇ ਹੋਏ ਉਹਦੇ ਬੈੱਡਰੂਮ ਵਿੱਚ ਦਾਖਲ ਹੁੰਦੀ ਹੈ। ਰਾਜਵੀਰ ਆਪਣੀ ਵੱਡੀ ਸਾਰੀ ਕੁਰਸੀ ਤੇ ਬੈਠਾ ਸੀ। ਅੱਜ ਉਹਦੇ ਚਿਹਰੇ ਤੇ ਇੱਕ ਅਜੀਬ ਜਿਹੀ ਸ਼ਾਂਤੀ ਸੀ। ਤਿਜੋਰੀ ਜੋ ਪਹਿਲਾਂ ਖੁੱਲ੍ਹੀ ਸੀ, ਹੁਣ ਉਹ ਬੰਦ ਸੀ। ਰਾਜਵੀਰ ਉਸ ਨੂੰ ਬੈਠਣ ਲਈ ਕਹਿੰਦਾ ਹੈ। ਪਾਰਵਤੀ ਫਰਸ਼ ਤੇ ਹੀ ਬੈਠਣ ਦੀ ਕੋਸ਼ਿਸ਼ ਕਰਦੀ ਹੈ, ਪਰ ਰਾਜਵੀਰ ਉਹਨੂੰ ਸਾਹਮਣੇ ਪਈ ਕੁਰਸੀ ਤੇ ਬੈਠਣ ਲਈ ਕਹਿੰਦਾ ਹੈ। ਰਾਜਵੀਰ ਉਸ ਨੂੰ ਕਹਿਣ ਲੱਗਦਾ ਹੈ ਕਿ ਪਾਰਵਤੀ, ਮੈਂ ਪਿਛਲੇ ਸੱਤ ਦਿਨਾਂ ਤੋਂ ਸ਼ਹਿਰ ਤੋਂ ਬਾਹਰ ਨਹੀਂ ਗਿਆ ਸੀ। ਇਹ ਤਿਜੋਰੀ ਵੀ ਮੈਂ ਜਾਣਬੁੱਝ ਕੇ ਹੀ ਖੁੱਲ੍ਹੀ ਛੱਡੀ ਸੀ ਤੇ ਇਸ ਕਮਰੇ ਵਿੱਚ ਜੋ ਕੁਝ ਵੀ ਹੋ ਰਿਹਾ ਸੀ, ਉਹ ਮੈਂ ਕੈਮਰੇ ਰਾਹੀਂ ਦੇਖ ਰਿਹਾ ਸੀ। ਪਾਰਵਤੀ ਦਾ ਖੂਨ ਜੰਮ ਗਿਆ। ਰਾਜਵੀਰ ਨੇ ਕਿਹਾ ਕਿ ਮੈਂ ਜਾਣਨਾ ਚਾਹੁੰਦਾ ਸੀ ਕਿ ਇਸ ਦੁਨੀਆ ਵਿੱਚ ਕੋਈ ਅਜਿਹਾ ਹੈ ਜਿਹਨੂੰ ਖਰੀਦਿਆ ਨਹੀਂ ਜਾ ਸਕਦਾ। ਮੈਨੂੰ ਸ਼ੁਰੂ ਤੋਂ ਇਹੀ ਲੱਗਦਾ ਸੀ ਕਿ ਗਰੀਬ ਲੋਕ ਬੇਈਮਾਨ ਹੁੰਦੇ ਐ, ਪਰ ਮੈਨੂੰ ਅੱਜ ਮੇਰਾ ਜਵਾਬ ਮਿਲ ਗਿਆ। ਉਹ ਆਪਣੀ ਕੁਰਸੀ ਤੋਂ ਉੱਠਿਆ, ਪਾਰਵਤੀ ਦੇ ਸਾਹਮਣੇ ਆ ਗਿਆ ਤੇ ਹੱਥ ਜੋੜ ਕੇ ਖੜ੍ਹਾ ਹੋ ਗਿਆ। ਉਸਨੇ ਕਿਹਾ, ਪਾਰਵਤੀ, ਮੈਨੂੰ ਮਾਫ਼ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਮੈਂ ਤੇਰੀ ਇਮਾਨਦਾਰੀ ਤੇ ਸ਼ੱਕ ਕੀਤਾ ਹੈ। ਮੈਂ ਤੇਰੀ ਬੇਵਸੀ ਦਾ ਤਮਾਸ਼ਾ ਬਣਾਇਆ ਹੈ। ਮੈਂ ਬਹੁਤ ਬੁਰਾ ਇਨਸਾਨ ਹਾਂ। ਪਾਰਵਤੀ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਹ ਅੱਜ ਇੰਨੀ ਬੇਵਸ ਨਹੀਂ ਸੀ, ਸਗੋਂ ਹੈਰਾਨ ਸੀ। ਰਾਜਵੀਰ ਨੇ ਕਿਹਾ ਕਿ ਤੁਹਾਡੇ ਪੁੱਤ ਨੂੰ ਬਚਾਉਣਾ ਹੁਣ ਮੇਰਾ ਪਹਿਲਾ ਫਰਜ਼ ਹੈ। ਉਸ ਨੂੰ ਦੁਨੀਆ ਦੇ ਸਭ ਤੋਂ ਵਧੀਆ ਡਾਕਟਰ ਕੋਲ ਦਿਖਾਵਾਂਗਾ। ਉਸਨੇ ਆਪਣੇ ਮੈਨੇਜਰ ਨੂੰ ਤੁਰੰਤ ਫੋਨ ਕੀਤਾ ਅਤੇ ਉਸ ਨੂੰ ਸ਼ਹਿਰ ਦੇ ਸਭ ਤੋਂ ਵਧੀਆ ਪ੍ਰਾਈਵੇਟ ਹਸਪਤਾਲ ਵਿੱਚ ਗੋਲੂ ਦੇ ਆਪਰੇਸ਼ਨ ਦਾ ਪ੍ਰਬੰਧ ਕਰਨ ਦਾ ਹੁਕਮ ਦੇ ਦਿੱਤਾ। ਉਸ ਦਿਨ ਤੋਂ ਬਾਅਦ ਰਾਜਵੀਰ ਦੀ ਦੁਨੀਆ ਬਿਲਕੁਲ ਬਦਲ ਗਈ। ਗੋਲੂ ਦਾ ਆਪਰੇਸ਼ਨ ਸਫਲ ਹੋ ਗਿਆ। ਰਾਜਵੀਰ ਉਹਨੂੰ ਆਪ ਛੁੱਟੀ ਦਵਾ ਕੇ ਬੰਗਲੇ ਵਿੱਚ ਲੈ ਆਇਆ। ਪਾਰਵਤੀ ਤੇ ਗੋਲੂ ਨੂੰ ਹਵੇਲੀ ਵਿੱਚ ਰਹਿਣ ਲਈ ਜਗ੍ਹਾ ਦੇ ਦਿੱਤੀ। ਪਾਰਵਤੀ ਹੁਣ ਘਰ ਦੀ ਦੇਖਭਾਲ ਕਰਨ ਵਾਲੀ ਕੰਮ ਵਾਲੀ ਨਹੀਂ ਸੀ। ਰਾਜਵੀਰ ਜੋ ਕਿਸੇ ਤੇ ਵੀ ਕਦੇ ਭਰੋਸਾ ਨਹੀਂ ਸੀ ਕਰਦਾ, ਹੁਣ ਉਹ ਪਾਰਵਤੀ ਤੇ ਅੰਨ੍ਹਾ ਭਰੋਸਾ ਕਰਨ ਲੱਗ ਗਿਆ ਸੀ। ਰਾਜਵੀਰ ਸਿੰਘ ਰਠੌਰ ਹੁਣ ਪੂਰੀ ਤਰ੍ਹਾਂ ਨਾਲ ਬਦਲ ਗਿਆ। ਉਹ ਸਿਰਫ ਇੱਕ ਸਫਲ ਕਾਰੋਬਾਰੀ ਨਹੀਂ ਸੀ, ਇੱਕ ਹਸਮੁਖ ਤੇ ਹਮਦਰਦ ਇਨਸਾਨ ਬਣ ਗਿਆ। ਉਸਨੇ ਆਪਣੀ ਕੰਪਨੀ ਦੇ ਅੰਦਰ ਗਰੀਬਾਂ ਲਈ ਵੀ ਕਈ ਪ੍ਰੋਗਰਾਮ ਸ਼ੁਰੂ ਕੀਤੇ। ਇਮਾਨਦਾਰੀ ਲਈ ਸਭ ਕੁਝ ਕੁਰਬਾਨ ਕਰ ਦਿੱਤਾ। ਇੱਕ ਖੁੱਲ੍ਹੀ ਤਿਜੋਰੀ ਨੇ ਇੱਕ ਨੌਕਰਾਣੀ ਦੀ ਜ਼ਿੰਦਗੀ ਬਦਲ ਦਿੱਤੀ। ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਇਮਾਨਦਾਰੀ ਦੁਨੀਆ ਦੀ ਸਭ ਤੋਂ ਵੱਡੀ ਤੇ ਸਭ ਤੋਂ ਕੀਮਤੀ ਸੰਪਤੀ ਹੈ। ਜੋ ਵਿਅਕਤੀ ਆਪਣੀ ਇਮਾਨਦਾਰੀ ਨੂੰ ਕਾਇਮ ਰੱਖਦਾ ਹੈ, ਰੱਬ ਉਸ ਨੂੰ ਇੱਕ ਦਿਨ ਸਭ ਕੁਝ ਦੇ ਦਿੰਦਾ ਹੈ ਜਿਹਦੀ ਉਹਨੇ ਕਦੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਚੈਨਲ ਤੇ ਨਵੇਂ ਹੋ, ਕਹਾਣੀ ਪਹਿਲੀ ਵਾਰੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।